ਇੱਥੇ ਨਹੀਂ ਪਲੱਗ ਦਿੱਤਾ ਨਾ ਕਦੇ। ਇੱਥੇ ਕਿੱਥੇ ਆ?
ਉਹ ਤਾਰ ਖਿੱਚਣੀ ਪੈਣੀ ਆ। ਮੈਂ ਤੇ ਦਰਸ਼ਨ ਭਾਜੀ ਲਾ ਰਹੇ ਹਾਂ ਲੜੀਆਂ। ਇੱਥੇ ਦੂਜਾ ਟਾਈਮਰ ਵਾਲਾ ਉਹ ਲੱਗ ਜਾਣਾ ਕਿ ਨਹੀਂ? ਕਿਉਂ ਜੀ?
ਜ਼ਮਾਨਾ ਹੀ ਟਾਈਮ ਏਦਾਂ ਬਈ।
ਉਹ ਤੁਹਾਡੀ ਭੈਣ ਦੀ ਗਾਡ ਡੈਮ ਦਾ ਕੰਮ ਹੀ ਬਹੁਤ ਖਤਰਨਾਕ ਕਰਤਾ ਦਰਸ਼ਨ ਨੇ।
ਆਏ ਆਏ ਸਾਰਾ ਇੱਥੋਂ ਇੱਕ ਸਾਈਡ ਤੋਂ ਜਾਂਦੇ ਆ, ਦੇਖ ਕਿੰਨਾ ਕੁ ਇੱਕ ਭਲਾ ਹੋਰ ਉੱਥੇ ਦੂਜੀ ਹੁੰਦੀ ਨਾ, ਇੱਕ ਹੋਰ ਪਈ ਆ, ਫਿਰ ਆ ਸਾਰਾ ਉਹ ਦੇਣਾ ਪੂਰਾ ਇੱਕ ਰੰਗ ਚ।
ਹੈਗਾ ਉਹ ਵੀ।
ਤਾਰ ਗਾਂਹ ਲਾਉਣ ਨੂੰ।
ਆਹੋ।
ਉੱਤੋਂ ਦੇਖ ਇੱਥੇ ਪੈ ਜਾਂਦੀ ਆ ਇੱਕ, ਫਿਰ ਆ ਸਾਰਾ ਪਾਸਾ ਦੇਣਾ ਇਧਰੋਂ।
ਤਾਰ ਤਾਂ ਹੈਗੀ ਆ ਵੀ ਲੰਮੀ ਚਾਹੀਦੀ ਆ ਤਾਰ ਵੱਡੀ।
ਗਾਂਹ ਕਨੈਕਸ਼ਨ ਨਹੀਂ ਦੇਣਾ, ਫਿਰ ਉਹਨੂੰ ਕਿੱਥੇ ਦੇਂਗਾ? ਇੱਥੋਂ ਇੱਥੇ ਹੈ ਨਹੀਂ।
ਇਹਨਾਂ ਨੂੰ ਪਲੱਗ ਹੈ ਨਹੀਂ ਆ ਲੜੀਆਂ ਨੂੰ।
ਇਹਦਾ ਕਿੱਥੇ ਲਾਇਆ ਹੋਇਆ ਤੂੰ?
ਅੰਦਰ ਗਰਾਜ ਆ ਤੇ ਤਾਂ ਹੀ ਤਾਂ ਇਧਰੋਂ ਆਉਂਦੀ ਹੈ ਇੰਨੀ ਕੁ। ਆ ਦੇ ਕੁੱਤਖਾਨਾ
ਲਾਈਟ ਹੋਰ ਤਾਂ ਕਰ ਇੱਕ ਯਾਰ, ਪੂਰੀ ਕੰਧ ਉਹ ਹੋਣੀ ਸੀ ਦੇਖ।
ਹੁਣ ਤਾਂ ਹੈਂ
ਹਾਂ, ਇਹਦਾ ਹੁਣ ਵੀ ਆ, ਫਿਰ ਇੱਕ ਕੰਧ ਪੂਰੀ ਉਹ ਹੋਣੀ ਸੀ ਸਾਰੀ।
ਯਾ ਦੋ ਲੱਗ ਜਾਣੀਆਂ ਇੱਕ ਬਾਹਰ।
ਹਾਂ, ਹੁਣ ਇੱਕ ਰੰਗ ਕਰੀਦਾ ਉਹਦਾ ਕੋਈ ਕਿ ਮੂਹਰੇ ਇੱਕ ਕੀਤਾ ਨੀਲਾ ਗਾ, ਮੂਹਰੇ ਵੱਖੋ ਵੱਖਰੇ ਚੱਲਦੇ ਆ,
ਕਿਹੜਾ ਗਾ? ਕਿਹੜੀ ਇੱਧਰਲੀ? ਆਹੀ ਸੀ। ਕਿਹੜਾ ਰੰਗ ਕਰਾਂ? ਨੀਲਾ
ਜਿਹੜਾ ਮਰਜ਼ੀ ਕਰਦੇ ਆ। ਇੱਕ ਥੋੜਾ ਜਿਹਾ ਫੁੱਲ ਚੱਲਦੀ ਆ ਤੇਜ਼,
ਫੁੱਲ ਆ, ਲਾਲ ਆ,
ਪਰ ਉਹ
ਚਿੱਟਾ ਜ਼ਿਆਦਾ ਚੱਲੂਗਾ। ਆਹ ਦੇ
ਹਾਂ, ਪਰ ਇੱਕ ਉਹ ਆ, ਇੱਕ ਲਾਈਟ ਹੋਰ ਲਾਉਣੀ ਪੈਣੀ,
ਲਾਈਟਾਂ ਤਾਂ ਦੋ ਹੀ ਲਾਈਆਂ, ਦੋ ਹੋਰ ਪਈਆਂ ਕਿ ਨਹੀਂ?
ਦੋ ਹੋਰ। ਹਾਂ,
ਫਿਰ ਹੋਮ ਡੀਪੋ ਤੋਂ ਉਹ ਲਿਆ ਕੇ
ਤਾਰ ਹੈ ਨਹੀਂ ਇੰਨੀਆਂ ਤਾਂ ਤਾਰਾਂ ਪਈਆਂ,
ਉਹ ਜਿਹੜੀ ਜਿਹੀ ਜਿਹੀ ਉੱਧਰ ਮੂਹਰੇ ਲਾਈ ਆ ਚਿੱਟੀ ਜੀ, ਉਹਦੇ ਨਾਲ ਦੀ ਇੱਕ ਹੋਰ ਆ।
ਪਰ ਮੂਹਰੇ ਇੱਕ ਹੋਰ ਲੱਗ ਉੱਥੇ ਹੀ ਉਹ ਦਾ
ਨਹੀਂ, ਜਿਹੜੀ ਆਹੀ ਤਾਰ ਆ, ਇਹਦੇ ਹੀ ਅਡੈਪਟਰ ਬਣ ਜਾਣਾ।
ਮੂਹਰੇ ਤਾਂ ਉਹਦੀ ਲੋੜ ਹੀ ਨਹੀਂ ਹੁਣ।
ਕਿਹੜੀ ਦੀ?
ਉਹਦੀ ਚਿੱਟੀ ਦੀ, ਲੰਮੀ ਦੀ।
ਮੂਹਰੇ ਦੋ ਪਲੱਗ।
ਆਹੋ, ਉੱਥੇ ਦੋ ਲੱਗ ਰਹੇ, ਇੱਕ ਨਹੀਂ ਲੱਗ ਗਿਆ। ਸਾਈਡ ਤੇ ਲਾਉਣੀ ਆ।
ਕਰੰਟ ਕਰੰਟ ਨਾ ਲਵਾ ਲਈ, ਕਿਉਂ ਜੀ? ਕਿਉਂਕਿ ਕਰੰਟ ਜੇ ਲੱਗ ਗਿਆ ਬਾਈ ਜੀ।
ਆਹ ਸਾਡੇ ਪਿੰਡ ਵਾਲੇ ਭੋਲੇ ਤੋਂ ਮੈਂ ਸਿੱਖਿਆ ਵੀ ਅਰਥ ਨਹੀਂ ਉਹ ਕਰਨਾ ਚੱਪਲਾਂ ਤੋਂ ਬਿਨਾਂ। ਬੰਦਾ ਚੁੰਬੜਦਾ ਹੀ ਉਦੋਂ ਹੁਣ ਬਿਜਲੀ ਦੀ ਤਾਰ ਫੜਾ ਦੇ ਨੰਗੀ।
ਹਾਂ, ਇਹਨੂੰ ਫਿਰ ਆਹ ਖੂੰਜੇ 'ਚ ਹੀ ਰੱਖ ਦੇ ਇੱਥੇ।
ਆਹੋ।
ਇੱਥੇ।
ਦੇਖ ਲਾ ਉਧਰ ਜਾ ਕੇ।
ਮਾੜੀ ਸੱਜੇ ਜਿਹੇ ਨੂੰ ਘੁਮਾ ਦੇ। ਹਾਂ, ਹੋਰ ਚਾਹੇ ਸੱਜੇ ਨੂੰ ਕਰ ਦੇ।
ਹਾਂ, ਹੋਰ।
ਜੇ ਕਰ ਸਕਦਾ ਠੀਕ ਆ, ਨਹੀਂ ਤਾਂ ਬਹੁਤ ਆ। ਵਧੀਆ ਲੱਗਦੀ ਹੈ, ਕਿਉਂ ਜੀ?
ਪਾਉਂਦੀ ਕਿ ਨਹੀਂ ਧੱਕ ਚੈਂਪੀਅਨ?
ਪੂਰਾ ਪੂਰਾ।
ਦੇਖ ਰੰਗ ਆਹ ਤਾਰ ਉੱਥੇ ਸਮਝ ਲੈ ਕੀ ਹੋ ਰਹੀ ਸੀ ਵੇਸਟ।
Jatt ਇਹ ਤਾਰ ਵੇਚਦੀ, ਇਹਦਾ ਦਰਸ਼ਨ ਆ।
ਇਹਦਾ ਪਤਾ ਕੀ ਚੱਕਰ ਹੈ? ਇੱਕ ਕਿੰਨੀ ਤਾਰ ਛੋਟੀ ਹੈ, ਬਿਜਲੀ ਦਾ ਖਰਚਾ ਘੱਟ ਆਉਂਦਾ।
ਹਾਂ
ਹੁਣ ਤਾਰ ਲੰਮੀ, ਕਰੰਟ ਕਿੱਥੇ ਲੰਮਾ ਜਾਣਾ। ਆ ਵੀ ਚੀਜ਼ ਨੋਟ ਕਰੋ ਸਾਰੇ, ਕਦੋਂ ਵੀ ਦਿਨ ਤਿਉਹਾਰ ਆਉਂਦਾ, ਕਿਤੇ ਵੀ ਲੜੀਆਂ ਲਾਉਂਦੇ ਆ, ਕਿੰਨਾ ਤਾਰ ਦਾ ਟੋਟਾ ਛੋਟਾ ਪਾਉਂਗੇ, ਇਲੈਕਟ੍ਰਿਕ ਦਾ ਖਰਚਾ ਘੱਟ।
ਬਾਈ, ਤੂੰ ਕਹਿਤਾ।
ਕਿੰਨੀ ਲੰਮਾ ਹੁਣ ਲੜੀ ਲੰਮੀ ਚੱਲ ਰਹੀ ਆ ਨਾ, ਹੁਣ ਉਹ ਕਰੰਟ ਐਂਡ ਤੇ ਕਦੋਂ ਪਹੁੰਚਣਾ, ਬਿੱਲ ਜ਼ਿਆਦਾ।
ਹਾਂ ਚੱਲ,
ਕਿੰਨੀ ਲੜੀ ਛੋਟੀ, ਕਰੰਟ।
ਮੈਨੂੰ ਲਿਖ ਲੈਣ ਦੇ, ਕਈ ਵਾਰ ਬੰਦਾ ਭੁੱਲ ਜਾਂਦਾ।
ਹਾਂ,
ਪਤਾ ਕਿਉਂ? ਕਈ ਵਾਰ ਬੰਦਾ ਭੁੱਲ ਜਾਂਦਾ।
ਆਈ ਚੱਲੋ ਮਗਰ।
ਨਹੀਂ, ਆ ਗਿਆ, ਆ ਗਿਆ।
ਹੁਣ ਇੱਥੋਂ
ਪੰਗਾ ਫੇਰ ਪੈ ਜਾਣਾ।
ਨਹੀਂ ਪੈਂਦਾ, ਇੱਥੇ ਦੋ ਉਹ ਤਾਂ ਲਿਆ ਲਾਈਟ ਤਾਂ ਚੱਕ ਲਾਈ।
ਲਾਈਟ ਕਿੱਥੇ ਰੱਖਿਆ? ਅੱਛਾ, ਗਰਾਜ ਚ।
ਆ ਫੋਨ ਦੀ ਤਾਂ ਲਾ ਦੇ ਲਾਈਟ।
ਹੈਂ,
ਇੱਕ ਲਾਈਟ ਚੱਕ ਲਿਆ ਕਰਾ ਚੋਂ।
ਤੇ ਦਰਸ਼ਨ ਤਾਂ ਫਿਰ ਵੱਡਾ ਟੈਕਨੀਸ਼ੀਅਨ ਆ ਬਾਈ, ਲੋਕੀ ਤਾਂ ਛੋਟੇ ਆ ਟੈਕਨੀਸ਼ੀਅਨ, ਦਰਸ਼ਨ ਭਾਈ ਤਾਂ ਫਿਰ ਵੱਡਾ ਹੀ ਕੰਮ ਕਰਦੇ ਆ। ਦੋ ਕਹਿੰਦੀਆਂ ਤਾਂ ਦੋ ਹੀ ਆ, ਇੱਕ ਹੋਰ ਆ।
ਇੱਥੇ ਹੀ ਪਤਾ ਲਿਆ।
ਇਹ ਫਿਰ ਗਾਂਹ ਤੋਂ ਇੱਥੋਂ ਹੀ ਪਲੱਗ ਲੱਗ ਗਿਆ।
ਆਹ ਤਾਰ ਦੀ ਜਮੀ ਛੋਟੀ ਜੀ ਹੈ।
ਨਹੀਂ, ਆ ਖੋਲ ਇੱਥੋਂ, ਇੱਥੋਂ ਗਾਂਹ ਪਲੱਗ ਕਿੱਥੇ ਲਾਇਆ ਤੂੰ?
ਉਹ ਯਾਰ ਆਹ ਇਹਦੇ ਚ ਉਹ ਚ ਇੱਕ ਨਹੀਂ ਬਣਦਾ, ਉਹ ਇੱਥੇ ਦੋ ਬਣਦੇ ਆ।
ਅੱਛਾ, okay okay okay, sorry Shaktimaan ਬਾਈ, ਤੇਰਾ ਇਲੈਕਟ੍ਰੀਸ਼ੀਅਨ ਦਾ ਕੋਰਸ ਕੀਤਾ ਹੋਇਆ, ਮੇਰਾ ਨਹੀਂ ਕੀਤਾ। ਕਿਉਂ ਜੀ?
ਹੂੰ, ਇੱਕ ਹੋਰ ਲੱਗ ਸਕਦੀ ਹੈ ਚ ਤਿੰਨ ਤਾਰਾਂ।
ਲਾ ਦਿੰਦੇ ਆ ਕਰਾਬਲੀ ਨੂੰ ਕਰਕੇ, ਭਾਵੇਂ ਚੋ ਦੇਖੀ ਜਾਊ।
ਇਹਦਾ ਵੀ ਰੰਗ ਉਹ ਕਰ।
ਕਿਹੜਾ ਰੰਗ ਕਰਾਂ?
ਹੈਂ?
ਖੜ ਜਾ। Unable to connect. ਇਹ ਭੈਣ ਦਾ ਨਹੀਂ, ਪਹਿਲਾਂ ਐਡ ਕਰਨੀ ਪੈਣੀ ਮੈਨੂੰ। ਐਡ ਡਿਵਾਈਸ ਲਾਈਟ ਨਹੀਂ ਇਹਨੂੰ। ਇਹਦਾ ਬਲੂਟੁੱਥ ਕਿੱਥੇ ਹੈ? ਬਲੂਟੁੱਥ New ਡਿਵਾਈਸ ਫਾਊਂਡ। ਇਹ ਆਪੇ ਹੀ ਆ ਗਿਆ, ਭੈਣ ਦੀ ਹੈ।
ਹੁਣ ਜਾਂਦੀਆਂ ਧੁੱਪ ਤੋਂ।
ਐਡ ਹੁੰਦੀ ਹੈ ਸਾਡੇ।
ਆਓ ਉਧਰ ਜਾ ਕੇ ਦੱਸ ਵੀ ਕਿਹੜੀ ਕਿੱਧਰ ਨੂੰ ਚਾਨਣ ਉਹ।
ਕਿੱਧਰ ਨੂੰ ਲੰਘ ਜਾ?
ਉਹ ਉੱਥੇ।
ਅੱਛਾ, ਇੱਥੋਂ ਹੀ।
ਵੀ ਕਿਹੜੀ ਸੱਜੇ ਖੱਬੇ ਨੂੰ ਜਾਂਦੇ ਆ। ਆਹ ਹੋਰ ਇੱਧਰ ਨੂੰ ਕਰ ਦੇਖ।
ਇਹਦਾ ਰੰਗ ਕਿਹੜਾ ਕਰਾਂ ਹੁਣ?
ਉਧਰ ਜਾ ਕੇ ਤਾਂ ਦੇਖ ਵੀ ਪਤਾ ਲੱਗੂ ਤੈਨੂੰ।
ਅੱਛਾ, ਸੌਰੀ ਯਾਰ, ਪੈਣਾ ਕਾਹਤੋਂ ਮੈਨੂੰ?
ਇੱਧਰ ਦੇਖੀ ਵੀ ਆਹ ਚੀਜ਼ ਨੂੰ ਵੀ ਰੰਗ ਇੱਧਰ ਤਾਂ ਨਹੀਂ ਜ਼ਿਆਦਾ ਜਾਂਦਾ। ਚੱਲ ਇੱਧਰ ਰੱਖ ਚੱਲ।
ਓਕੇ ਓਕੇ ਓਕੇ।
ਇੱਕੋ ਹੀ ਰੱਖੀਆਂ ਆਹੀ ਆ। ਫੇਰ ਦਾ ਰੰਗ ਕਰ ਤੇ ਇੱਕ ਰੰਗ ਰੱਖ ਲੈ।
ਕਿਹੜੇ ਦਾ? ਮੈਂ ਤਾਂ ਬਦਲਿਆ ਹੀ ਨਹੀਂ ਕੁਛ। ਕਿ ਜਿਹੜੀ ਹੁਣ ਲਾਈ ਆ ਉਹਦਾ?
ਇੱਕ ਦੋਨਾਂ ਦੇ ਇੱਕ ਰੰਗ ਕਰਦੇ, ਕਿਹੜੇ ਮਰਜ਼ੀ। ਲਾਲ ਕਰਦੇ ਬਸ, ਉਹਦਾ ਵੀ ਲਾਲ ਕਰਦੇ, ਦੂਜੀ ਦਾ ਵੀ।
ਦੋਵੇਂ ਲਾਈਟਾਂ ਦੇ। ਓਕੇ, ਖੜ ਜਾ। ਪੈਂਦਾ ਭੈਣ ਦਾ। ਲਾਲ ਹੀ ਕਰਦਾ।
ਆ ਦੋਨਾਂ ਦੇ।
ਕਰਤੇ ਹੋ ਗਏ ਕਿ ਨਹੀਂ? ਲਾਲੋ ਲਾਲ ਕੰਮ।
ਹੁਣ ਆਹ ਦੱਸੀ, ਇਹ ਇੱਕ ਦਾ ਦੇਖੀ।
ਜਿਹੜੀ ਮੂਹਰਲੀ ਇੱਧਰਲੇ ਪਾਸੇ ਰੋਡ ਅੱਲੀ ਨੂੰ ਲਾਈ ਆ, ਉਹਨੂੰ ਗਾਂਹ ਨੂੰ ਉੱਧਰ ਨੂੰ ਕਰ ਦੇ।
ਦੇਖਦਾ।
ਹੋ ਭਾਵੇਂ ਹੋਰ ਇੱਧਰ ਨੂੰ ਲੈ ਆ, ਲੰਮੀ ਤਾਰ ਨੂੰ ਹੋਰ ਖਿੱਚ ਲੈ ਇੱਧਰ ਨੂੰ। ਅੱਛਾ ਜੀ। ਜੇ ਕਰੰਟ ਕਰੰਟ ਲੱਗ ਗਿਆ ਮਾੜਾ ਐਂ ਕਹਿ ਦੀ।
ਹੁਣ ਦੇਖਦਾ।
ਹਾਂ, ਹੁਣ ਘਰ ਲਾ ਲੋ ਲਾਲ ਐਨ।
ਆ ਗਿਆ।
ਮੈਂ ਤਾਂ ਰੁਕਿਆ ਹੀ ਹੋਇਆ। ਕਿਉਂ ਜੀ?
ਹੁਣ
ਹਾਂ, ਪਤਾ ਨਹੀਂ ਕੀ ਪੁੱਛਿਆ ਉਹਨੇ। ਸਹੀ।
ਸਹੀ ਆ ਹੁਣ।
ਹਾਂ,
ਹੁਣ ਰੰਗ ਉਹ ਕਰਤਾ ਦੋਨੇ
ਕਿਹੜੇ ਰੰਗ ਕਰਾਂ ਹੁਣ?
ਦੇਖ ਕਰਕੇ ਕਿਹੜੇ ਜ਼ਿਆਦੇ ਉਹ
Christmas ਵਾਲਾ ਕਿਹੜਾ? ਇੱਕ ਹਰਾ 100% ਚੱਕਤਾ ਕੰਮ।
ਕਿਹੜੇ ਜ਼ਿਆਦੇ ਉੱਠਦੇ ਆ।
ਅੱਛਾ, ਉਹ ਕਰਨੇ ਵੀ ਜਿਹੜੇ ਜ਼ਿਆਦਾ ਉੱਠਦੇ ਆ।
ਹਾਂ ਵੀ ਦੋਨੇ ਉਹ ਆਉਂਦੇ ਆ।
ਇਹ ਹਰਾ ਤੇ ਉਹ
ਇੱਕ ਤਾਰ ਹੁਣ ਗਰਾਹ 'ਚ ਇੱਥੇ ਲਾ ਕੇ ਫੇਰ ਸਾਰੀ ਗੰਧ ਹੋ ਜਾਂਦੀ ਹੈ।
ਹਰਾ ਤੇ ਲਾਲ।
ਉਹ ਦੋਨੇ ਹੋ ਗਏ ਹੁਣ ਨਾ। ਲਾਲ ਲਾਈਟ ਮਾੜੀ ਜਿਹੀ ਉੱਚੀ ਚੱਕਣ ਵਾਲੀ ਆ, ਥੱਲੇ ਗੂੜ੍ਹੀ ਪੈਂਦੀ ਆ। ਉਹ ਸਾਰੀ ਤਾਂ ਥਈ ਜਾਂਦੀ ਹੈ ਨਾ ਫਿੱਕੀ ਦੀਦੀ ਆ।
ਕੈਮਰੇ 'ਚ ਵੀ ਯਾ you can see. ਆਹ ਕੈਮਰੇ ਦੇਖ ਲੈ ਕਿਵੇਂ ਲੱਗਦੀ।
ਲਾਲ ਲਾਈਟ ਤਾਂ ਨੂੰ ਚੱਕਣ ਵਾਲੀ ਆ ਨਾ।
ਮਾੜੀ ਚੱਕ ਦੇ ਉੱਤੇ ਨੂੰ।
ਉਹ ਦੇਖੋ ਤਾਂ ਥਈ ਜਾਂਦੀ ਹੈ ਬੱਤੀ।
ਲਾਲ ਦਾ ਖੜ ਜਾ, ਲਾਲ ਨੂੰ ਨੀਲੀ ਕਰਨ ਦੇ ਮੈਨੂੰ।
ਹੁਣ ਤਾਂ ਥਈ ਹੈ ਚਾਨਣ ਉਹਦਾ ਉਹ
ਹੁਣ ਕਹਿੰਦਾ ਤਾਂ ਹੀ ਹੈ ਉਹ, ਫਿਰ ਉਹਦਾ ਹੀ ਫਰਕ ਹੀ ਪੈਂਦਾ ਉਹਦਾ, ਕਿਉਂਕਿ
ਦੋ ਇੱਕ ਉਹ ਨਾ ਚੱਲਣ ਦਾ। ਹੁਣ ਦੇਖ
ਪੀਲੀ ਕਰਦੀ ਹੈ ਟੱਟੀ ਰੰਗੀ।
ਉਹ ਟੱਟੀ ਦੇ ਸਵੇਰੇ ਛਿੱਟਾ ਦੇ ਦਾਂਗੇ। ਨਾਲੇ ਅਗਲੇ ਕਹਿੰਦੇ ਗੁੱਚੀ ਮਹਿਕਦਾ।
ਨਹੀਂ, ਆ Christmas ਵਾਲੇ ਕਿਹੜੇ ਰੰਗ ਹੁੰਦੇ? ਲਾਲ ਤੇ ਹਰਾ ਹੁੰਦਾ ਕਿ
ਗ੍ਰੀਨ ਰੈੱਡ
ਬਲੂ? ਤੂੰ ਦੱਸ ਅੱਜ ਹੁਣ ਕਿਹੜਾ ਵਧੀਆ ਲੱਗਦਾ?
ਦੇਖ ਦੋਨੇ ਇੱਕੋ ਜਿਹੇ ਕਰਦੇ। ਉਹ ਨਹੀਂ, ਉਹ ਚਿੱਟੀ ਜਿਹੀ ਲੱਗਦੀ ਆ ਹਰੇ ਰੰਗ ਵਾਲੀ।
ਦੋਨੇ ਲਾਲ,
ਕੈਮਰੇ 'ਚ ਕਿੱਦਾਂ ਲੱਗਦੀ ਆ? ਲਾਲ ਹੀ ਲੱਗਦੀ ਆ। ਹੁਣ ਲਾਲ ਆ ਨਾ।
ਉਹ ਦੋਵੇਂ ਲਾਲ ਆ। ਜੇ ਇੱਕ ਨੀਲੀ ਕਰਦੇ ਆ ਫਿਰ ਆਏ
ਆਹ ਸੋਹਣਾ ਆਏ। ਹਾਂ
ਜੁਲਾਈ ਕੀ
ਹੋਰ ਬਦਲ ਤਾਂ
ਉਹ ਕਿਹੜਾ ਆ?
ਹਰੀ ਕਰ ਤਾਂ
ਹਰਾ।
ਹਰਾ ਹੁਣ ਸਹੀ ਆ। ਕੈਮਰੇ ਤੇ ਕਿਵੇਂ ਉੱਠਿਆ ਰੰਗ।
ਹਾਂ, ਉਹਨਾਂ ਆਪਣੀ ਸੁਨਹਿਰੀ ਅੱਖਾਂ ਨੂੰ ਨਹੀਂ ਪਤਾ ਜਿੰਨਾ ਉੱਥੇ ਉੱਠਿਆ। ਜਾਂ ਇਹ ਸੀਨ ਕਰ ਸਕਦੇ ਆ ਵੀ ਜਾਣੀ ਆਪਦਾ ਕਿਹੋ ਜਿਹਾ
ਨਾ ਤਾਂ ਆਮ ਲਾਈਟ ਹੋ ਗਈ। ਆਮ
ਡੈਜ਼ਲਿੰਗ ਆਏ ਜਿਵੇਂ ਵੀ ਇਸ ਲਈ ਦੋਹੇ ਇੱਕ ਹੋਈ ਹੋਈ। ਇਹਨੇ ਆਪੇ ਰੰਗ ਬਦਲੀ ਜਾਣੇ ਆ
ਆ ਕਰਦੇ ਵੇ ਦੋਨਾਂ ਦੀ।
ਦੋਨਾਂ ਦੇ ਹਨਾ, ਵੀ ਆਟੋਮੈਟਿਕ ਆਪੇ ਰੰਗ ਬਦਲੀ ਜਾਣ ਵੀ ਬੇਲਾ ਚਾਓ ਬੇਲਾ ਚਾਓ।
ਅੱਗੇ ਲੋਕ ਆਪੇ ਸਮਝਦਾਰ ਆ।
ਆਹ ਦੋਹਾਂ ਦੇ ਆਪੇ ਬਦਲੀ ਜਾਣ ਸਾਰੀ ਰਾਤ।
ਕਹਿੰਦੇ ਜੇ ਬੱਕਰੀ ਮਾਰਦੀ ਆ ਕੰਨ ਤੋਂ ਫੜ ਲਓ, ਜੇ ਬਲਦ ਮਾਰਦਾ ਨੱਕ ਤੋਂ ਫੜ ਲਓ, ਜੇ Sidhu ਮਾਰਦਾ
ਤਾਂ ਨੱਕ ਨੂੰ ਫੜ ਲਓ ਵੀ ਮੁਸਕ ਸਮਝ ਗਏ।
ਸਮਝਣ ਵਾਲਿਆਂ ਨੇ ਸਮਝ ਜਾਣਾ ਸਮਾਨ।
ਨਹੀਂ ਠੀਕ ਹੈ, ਵਧੀਆ। ਇਹੋ ਜਿਹਾ ਵੀ ਗੱਲ। ਅੱਛਾ, ਮਿਊਜ਼ਿਕ ਨਾਲ ਵੀ ਚੱਲਦਾ।
ਅੱਗੇ ਸਕੂਲੇ ਹਾਂ ਹਾਂ, Moosewala ਝੋਟਾ ਉੱਤੋਂ ਬੈਠਾ ਗਰਚੂ।
Moosewala Jatt ਹਾਏ Moosewala Jatt ਕਿਉਂ
ਹਾਂ ਵਾਹ, ਨਾਈਸ, ਵੰਡਰਫੁਲ। ਆਹ ਤਾਂ ਸਿਰਾ ਲੱਗ ਗਿਆ। ਨਹੀਂ ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਬੇਲਾਂ, ਸਾਡੇ ਪਿੰਡ ਦਾ ਡੈਂਗਣ ਦਾ ਨਾ ਰੁਕਦੀਆਂ ਰੇਲਾਂ।
ਓਏ
ਆਏ ਰੇਲਾਂ ਦਾ ਦੇਖਿਆ ਕੀ ਉਹਦੀ।
ਹਾਂ ਇਹ ਤਾਂ ਮਾਣਕ ਸੀ Moosewala ਦੇ।
ਚੱਲ
ਦੇਖ ਓ Jatt ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਐ ਨੀ Jatt ਦਾ।
ਚੱਲ, ਉਹ ਛੱਡ ਬਸ ਸੜ ਜਾ। ਪਤਾ ਕੀ ਚੱਕਰ ਆ, ਬਲਬ ਸੜ ਜਣੇ, ਕਿਹੜੀ ਉਹਦੀ ਆਵਾਜ਼ ਆ।
ਹਾਏ ਓ ਰੱਬਾ, ਰਵਾਏਗਾ ਮੈਨੂੰ ਇੱਥੇ।
ਹਾਂ, ਬਲਬ ਸਾੜ ਦੇਣੇ ਉਹਨੇ ਝੋਟੇ ਨੇ। ਰੱਖ ਕਿਰਪਾਨਾਂ ਉੱਤੇ ਖਾਂਦੇ ਰੋਟੀਆਂ, ਉੱਥੋਂ ਦੇ ਨਿਆਣੇ ਕੀ ਸਿਆਣੇ ਵੱਲੀ।
ਹੂੰ ਹਾਏ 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 ਹੋ ਯੰਗਾਂ ਵਿੱਚ ਜੇ ਆਉਂਦੀ ਮਿੱਠੀਏ
ਹਾਂ ਬਈ, ਚਲੰਜਰਾਂ 'ਚ ਆਉਂਦਾ ਤੇਰਾ ਯਾਰ ਨੀ, ਯਾਰ ਨੀ। ਉਹ ਵਾਹ, ਉਹ ਰੰਗ ਦੇਖੋ ਕਿਵੇਂ ਮਾਰੇ।
ਲੈਜੈਂਡਾਂ ਚ ਕਿ ਤੂੰ ਆਪਦਾ ਕਸਟਮ ਕੀਤਾ ਗਾਣਾ
ਨਹੀਂ ਨਹੀਂ, ਆਪਾਂ ਉਹ ਬੰਦੇ ਦਾ ਗਾਣਾ ਹਿਲਾ ਹੀ ਨਹੀਂ ਸਕਦੇ।
ਫਿਰ ਲੈਜੈਂਡਾਂ ਚ ਕਹਿੰਦਾ ਤਾਂ ਲੈਜੈਂਡ।
ਲੈਜੈਂਡ ਉਹ ਲਾਈਨ ਹਿੱਲ ਉੱਪਰ ਥੱਲੇ ਹੋ ਗਈ।
ਅੱਛਾ ਤੂੰ ਚੈਲੰਜਰ ਕਹਿ ਗਿਆ। ਅੱਛਾ ਹਾਂ ਚੰਨ ਚੜ ਕੇ ਛਿਪਦਾ ਨਿੱਤ ਅੜਿਆ।
ਆਹ ਰੋਸ਼ਨੀ ਮਰ ਗਈ ਬਲਬਾਂ ਦੀ। ਲੈ ਕਦੋਂ ਉਹਦੇ ਕਹਿਣ ਨੂੰ, ਕਦੋਂ ਮੈਂ ਗਾਉਣੀ ਆ ਨਾ, ਮੇਰੇ ਸਾਹਮਣੇ ਆਉਂਦਾ ਹੁੰਦਾ ਉਹ।
ਇਹ ਤਾਂ ਖੜ ਜਾ, ਹੁਣ ਦੱਸ ਵੀ ਮੈਂ ਕਿਹੜਾ ਕਰਾਂ, ਫਾਈਨਲ ਕਰ
ਆ ਸਹੀ ਹੈ, ਇੱਥੇ ਗਾਣਾ ਲਾ ਕੇ ਛੱਡ ਦੇ ਉਹਦਾ। ਲੰਮਾ ਟਾਈਮ ਤਾਂ ਫਿਰ ਧਰਮਪ੍ਰੀਤ ਹੀ ਆ, 7 ਮਿੰਟ ਦਾ।
ਗਾਣਾ ਦਾ। ਨਹੀਂ ਰੰਗ ਹੀ ਦੱਸ ਫਿਰ ਰੰਗ ਆ।
ਆ ਸਹੀ ਆ, ਸਹੀ ਆ, ਸਹੀ ਆ। ਆਹ ਰੰਗ ਉੱਠਦਾ।
ਅੱਛਾ ਖੜ
ਆਹ ਦੁਕਾਨ ਵਾਲੇ ਦਾ ਕਲਰ ਨਵਾਂ ਹੀ ਆਇਆ ਜੀ। ਦੁਕਾਨ ਤੇ ਨਹੀਂ, ਕੱਪੜੇ ਵਾਲੇ ਕਹਿੰਦੇ ਨਵਾਂ ਹੀ ਉੱਠਿਆ ਜੀ ਕਲਰ।
ਆ ਲੀਲਾ ਤੇ ਲਾਲ।
ਹਾਂ
ਖੜ ਜਾ, ਆ ਲੈ ਆਏਗਾ ਨਾ।
ਹਾਂ ਸਹੀ ਆ। ਹੁਣ ਰੰਗ ਆਪੀ ਉਹ ਹੋਈ ਜਾਣਦੇ ਕਿ ਇੱਕੋ ਹੀ ਰੱਖਣੇ ਆ।
ਨਹੀਂ ਇੱਕੋ ਹੀ ਖੜ ਜਾ। ਅੱਛਾ ਉਹ ਦੂਜਾ ਨਹੀਂ ਖੜ ਜਾ, ਇੱਧਰੋਂ ਆਰਾਮ ਜ਼ਿਆਦਾ ਬਦਲੀ ਜਾਂਦਾ ਦੂਜੀ ਆ।
ਵੇ ਨੀਲਾ ਹੀ ਕਰਤਾ।
ਨਹੀਂ ਹੁਣ ਤੀਜੀ ਭੈਣ ਭਤੀਜੀ ਜੇ ਉਹਦੇ ਪਿੱਛੇ ਪਲੱਗ ਹੈਗੇ ਆ, ਉਹ ਤਾਂ ਦੋ ਹੀ ਲੱਗਦੇ ਆ।
ਇਹ ਤਿੰਨ
ਐਸ਼ ਮੈਨੂੰ ਪੁੱਤ ਇੱਧਰ ਹੋ ਜਾ, ਡੈਡਾ ਤੇਰਾ ਤਾਂ ਪਿਆ ਫਿਰਦਾ,
ਹਾਂ,
ਡੈਡਾ ਤੇਰਾ ਬੜਾ ਭੈੜਾ।
ਆਹ ਇੱਥੇ ਇੱਕ ਹੋਰ ਲੱਗ ਜਾਣੀ।
ਉਹ ਕੀ ਹੁੰਦਾ?
ਉਹ ਕੀ ਹੁੰਦਾ ਤਪਿਆ ਮਤਲਬ ਪੁੱਤ ਵੀ ਵਾਚ ਆਊਟ। ਓਕੇ ਹਾਂ ਲੈ ਕਿਉਂ ਅੱਛੇ ਹੋ ਜਾਏ ਸੀ ਪੁੱਤ, ਕਈ ਵਾਰ ਕਰੰਟ ਮਾਰਦੀ ਹੁੰਦੀ ਜੀ।
ਐ ਜੋ ਕਰਿਆ ਨਹੀਂ ਪਤਾ,
ਬਰਾਬਰ ਰੱਖ ਤਿੰਨੇ ਹੀ ਲੈਣ।
ਐ ਨਹੀਂ ਪਰੇ ਦਾ ਹੋ ਜਾ।
ਕੋਈ ਨਹੀਂ ਇੱਧਰ
ਹੁਣ ਉਧਰੋਂ ਜਾ ਕੇ ਦੇਖਦੇ ਆ, ਜਾਓ ਉਧਰ ਹੀ ਰੰਗ ਉਹ ਕਰ ਆ ਜਾ।
ਖੜ ਜਾ, ਉੱਧਰ ਦੇਖਦੇ ਆ, ਐਡ ਕਰ ਲੈਣ ਦੇ ਇਹਨੂੰ ਲਾਈਟ ਨੂੰ ਜਿਹੜੀ ਚੌਥੀ।
ਆਹ ਭਲਾ ਹੁਣ ਇੱਧਰ ਨੂੰ ਹੋਰ ਕਰ ਦਿੰਨੇ ਆ ਨਾ।
ਹਾਂ ਹੋਰ ਖਿੱਚ ਲਓ, ਪਰ ਤਿੰਨੇ ਫਿਰ ਇੰਨੀ ਬਰਾਬਰ ਹੀ ਆਉਣੀ ਆ ਜੇ ਇੱਕ। ਪਹਿਲਾਂ ਤਾਂ ਹਰਾਮ ਦੀ ਆਪੇ ਐਡ ਹੋ ਗਈ, ਆ ਗਈ ਓਏ ਆਪੇ ਹੀ ਆ ਗਈ।
ਹੁਣ ਤਿੰਨ ਰੰਗ ਹੋ ਜਾਣੇ ਆ। ਹੋ ਗਈ ਐਡ ਦਰਸ਼ਨ ਇਹ ਵੀ ਸੌਂ ਲੱਗੇ।
ਐ ਨਹੀਂ ਭਰੇ ਪੁੱਤ।
ਉਹ ਦੋ ਲਾਲ, ਇਹਨੂੰ ਹਰੀ। ਹੁਣ ਉਧਰੋਂ ਪਤਾ ਲੱਗੂ ਦਰਸ਼ਨ ਇਹ।
ਚਲੋ।
ਆ ਵੀ ਹਰੀ ਹੋ ਗਈ।
ਇੱਥੋਂ ਰੈੱਡ ਪਾ ਦੋ।
ਤੂੰ ਹੀ ਪਰੇ, ਤੂੰ ਹੀ ਕੀਤੀ ਹੈ। ਚਲੋ।
ਆ ਜਾਓ ਉਧਰ ਆ ਕੇ ਦੇਖਦੇ ਹਾਂ। ਆ ਜਾਓ, ਕੁਛ ਵੀ ਹੋ ਸਕਦਾ ਬਾਈ ਜੀ। ਕੈਮਰੇ ਥੋੜੀ ਜ਼ਿਆਦਾ ਜਾਣਕਾਰੀ ਮਿਲਦੀ ਹੈ ਮੈਨੂੰ ਲੱਗਦਾ।
ਹੁਣ ਇਧਰੋਂ ਦੇਖ ਹੁਣ, ਹਾਂ ਹੁਣ ਸਾਰੀ ਕੰਧ ਉਹ ਕਰਦੀ ਆ। ਹੁਣ ਉਹ ਫੱਟੇ ਕਰਕੇ ਥੋੜਾ ਜਿਹਾ ਰੁਕਦਾ ਠੀਕ ਆ।
ਹਾਂ, ਉਹਨੂੰ ਇੱਥੇ ਥੱਲੇ ਉੱਥੇ ਜੜਾਂ 'ਚ ਰੱਖ ਦਿੰਦੇ, ਕੱਲ੍ਹ ਨੂੰ ਤਾਰ ਵੱਡੀ ਲਿਆ ਕੇ।
ਹਾਂ, ਉੱਥੇ ਫੇਰ ਤਾਂ ਸਾਰੀ ਕੰਧ ਹੀ ਉਹ ਕਵਰ ਕਰਦੀ ਹੈ।
ਹਨਾ?
ਦੱਬੀ ਆ ਥੋੜਾ ਟੋਟਾ, ਉਹ ਉੱਥੇ ਰੱਖੀ ਜਾਵੇ ਖੂੰਜੇ 'ਚ।
ਉਹ ਜਿੱਥੇ ਪੀਲਾ ਜਿਹਾ ਗਮਲਾ ਪਿਆ।
ਹਾਂ, ਫੇਰ ਸਾਰੀ ਕੰਧ ਉਹ ਕਰਦੀ ਹੈ।
ਹੁਣ ਮੈਂ ਰੰਗ ਦੱਸਦੀ ਆ ਉਹਦਾ। ਆਹ ਕਿਹੜੀ ਆ?
ਦੇਖਦਾ ਹੁਣ ਕਿਹੜੀ ਛੇੜਨੀ ਆ?
ਸਭ ਤੋਂ ਇੱਧਰਲੀ ਜਿਹੜੀ ਇੱਧਰ ਇੱਧਰ ਨੂੰ ਬਾਹਰ ਨੂੰ।
ਲਾਲ।
ਲਾਲ ਕਰਾਂ ਨੂੰ, ਇਹਨੂੰ ਲਾਲ ਕਰਤਾ।
ਨੰਬਰ ਹੁਣ ਬਚਾ ਲੜੀ।
ਨਹੀਂ ਇਹ, ਅੱਛਾ ਤੂੰ ਵਿਚਾਲਣ ਦੀ ਉੱਧਰ ਨੂੰ ਕੀਤੀ ਹੈ। ਫਿਰ 3 ਨੰਬਰ ਵਾਲੀ ਤਾਂ ਕੀ ਕਰਾਂ ਹੁਣ? ਪੀਲਾ ਕਰਾਂ?
ਲਾਲ ਵਾਲੀ ਕਿੱਥੇ ਗਈ ਫਿਰ? ਆ ਗਈ।
ਆ ਗਈ ਤਾਂ ਕਰਿਆ। ਲਾਲ ਰੰਗ ਮਾਰਤਾ ਉਹਨੇ। ਖੜ ਜਾ ਇੱਕ ਮਿੰਟ, ਦੁਬਾਰਾ ਤੋਂ ਸ਼ੁਰੂ ਤੋਂ ਕਰ ਲਈ, ਮਟੇ ਦੇ ਸਾਰਾ ਕੁਛ। ਓਕੇ, ਹੁਣ ਆਹ ਹੈਗੀ ਆ ਨੰਬਰ 2 ਵਾਲੀ ਹਰੀ, ਨੰਬਰ 3 ਵਾਲੀ ਪਰਪਲ ਜੀ ਕਰਾਂ। ਆਹ ਪਰਪਲ ਆ ਇੱਧਰਲੀ।
ਨਾ ਰਹਿਣ ਦੇ,
ਓਕੇ, 4 ਨੰਬਰ ਵਾਲੀ ਹੁਣ ਹਿਲਾਉਣਾ ਨੀਲੀ। ਉਹ ਫਿਰ ਪਰਪਲ ਤੇ ਨਹੀਂ ਆਲੇ ਕੈਮਰੇ ਪਤਾ ਲੱਗਦਾ ਨਾ, ਪਰਪਲ ਤੇ ਨੀਲਾ ਉਹ ਹੁੰਦਾ ਮਿਕਸ ਹੁੰਦਾ।
ਉਹੀ ਫੇਰ ਹਿੱਲੀ ਜਾਂਦੀ ਹੈ।
ਇਹਨੂੰ ਹਰੀ ਉੱਧਰਲੀ ਕੀਤੀ ਹੋਈ ਹੈ ਨਾ, ਪੀਲੀ। ਉਹ ਦੇਖਿਆ ਵਿਚਾਲੇ ਵਿਚਾਲੇ ਰੰਗ ਜਿਹਾ ਬਣਦਾ, ਜਾਂ ਤਾਂ ਦੂਰ ਚਾਹੀਦੀ ਹੈ ਫਿਰ ਉਹ। ਦੋ ਲਾਈਟਾਂ ਦਾ ਰੰਗ ਸਮਝਾ ਮਿਕਸ ਹੋ ਕੇ ਉਹ ਕਰੀ ਜਾਂਦਾ।
ਤਾਰੀ ਆ ਫੜੀ।
ਹੂੰ, ਲਿਆ ਬੈਗ ਨਾ ਸੀਗਾ
ਛੱਡ ਦੇ ਥੱਲੇ ਨੂੰ, ਇਹਦੇ ਸ਼ੂ ਕਾਤੇ ਪਾਏ ਹੋਏ ਆ।
ਦਾਦਾ।
ਉਹਦੇ ਲੈ।
ਆਹ ਉਹਦੇ ਲਾਈਟਾਂ ਉਹਦੇ ਜਾਂ ਐਂ ਕਰਦੇ ਆ, ਜਿਹੜੀ ਵਿਚਾਲੇ ਹੁਣ ਲਾਈ ਆ ਉਹਨੂੰ ਆਪੇ ਹੀ ਰੰਗ ਬਦਲੀ ਜਾਣ ਦਿੰਦੇ ਆ।
ਹਾਂ, ਆਹ ਹੁਣ ਉਹ ਦੋ ਲਾਈਟਾਂ ਨੇ ਬੜਾ ਉਹ ਕੀਤਾ ਹੋਇਆ ਨਾ।
ਦਾਦਾ। ਦਾਦਾ।
ਹਾਂ, ਉਹ ਦਾਦਾ ਨੇ ਪੁੱਤਰ ਰੰਗ ਭਾਗ ਲਾ ਤੇ।
ਦਾਦਾ।
ਆ ਵੀ ਸਹੀ ਆ।
ਚੰਦ ਕਿੱਥੇ? ਚੰਦ ਮਾਮਾ?
ਉਹ
ਮਾਮਾ।
ਮਾਮਾ, ਮਾਮਾ ਜੀ ਪੁੱਤ, ਜੀ ਕਹੀਦਾ ਹੁੰਦਾ।
ਚੱਲ ਹੁਣ ਕਰ।
ਚਾਹੇ ਜਾਂਦਾ ਚਾਹੇ ਆਹ ਚੱਲੀ ਜਾਣ ਦੇ ਨਾਲ ਮਿਕਸ ਹੋਈ ਜਾਂਦਾ, ਉਧਰਲਾ ਰੰਗ ਇੱਧਰ ਨੂੰ ਮਿਕਸ ਕਰੀ ਜਾਂਦਾ ਲਾਲ ਤੇ।
ਆਈ ਚੱਲੀ ਆ ਵੀ ਸੋਹਣਾ ਵਾ। ਉਹਦੇ ਪੁੱਤ, ਉਹ ਦੇਖੀ ਉਹਦੇ ਤੇਰੇ ਬੂਟ ਨਹੀਂ ਹੈਗੇ।
ਤਿੰਨ ਨੰਬਰ ਵਾਲੀ ਲਾਲ ਕਰਤੀ ਪੱਕੀ। ਹੁਣ ਜਿਹੜੀ ਵਿਚਾਲੇ ਲੱਗੀ ਆ, ਉਹਨੇ ਦੋਹਾਂ ਦੇ ਰੰਗ ਮਿਕਸ ਕਰੀ ਜਾਣੇ ਆ, ਰੇਨਬੋ ਜਿਹਾ ਬਣਾਈ ਜਾਣਾ ਉਹਨੇ।
ਦਾਦਾ, ਦਾਦਾ।
ਦਾਦਾ ਨੇ ਲਾਈਆਂ? ਕਿਹਨੇ ਲਾਈਆਂ ਲਾਈਟਾਂ?
ਹਾਂ।
ਹਾਂ।
ਤਾਏ ਨੇ।
ਤਾਇਆ? ਉਹ ਤੂੰ ਉਹ ਕਹਿੰਦਾ ਸੀ ਲਾਈਟਾਂ ਜਿਹੜੀਆਂ ਉਹ ਘਰ ਵਾਲੇ ਲਾਈਆਂ ਉਹਦੇ ਸਾਹਮਣੇ।
ਹਜੇ ਆ ਚਾਨਣਾ ਰੋਕਦਾ ਉਹਦੇ ਕਿੰਨਾ ਉੱਤੇ ਪੈਂਦਾ।
ਫਿਰ ਉਹੀ ਗੱਲ ਆ, ਤੇਰੀ ਗੱਲ ਸਹੀ ਆ, ਜੇ ਤੀਜੀ ਬਾਹਰ ਲੱਗ ਗਈ। ਚਲੋ ਚੱਲੀਏ, ਅੰਦਰ ਆ ਜਾਓ ਫਿਰ ਨਿਆਣਿਓ, let's go ਬੇਟਾ। ਹਾਂ, ਉਹ ਜਿਹੜੀ ਮੂਹਰੇ ਮੂਹਰੇ ਆ, ਉਹਦਾ ਪੱਕਾ ਹੀ ਰੰਗ ਉਹ ਰੱਖਦੀ ਇੱਕ। ਬੇਟਾ ਜੀ, ਬੇਟਾ ਜੀ, ਏਦਾਂ ਨਹੀਂ ਕਰ। ਇਹਦਾ ਫਿਰ ਆਹ ਹੀ ਕਰਦੀ, ਰੰਗ ਬਦਲੀ ਜਾਣ ਦੀ ਇਹਦੇ।
ਆ ਇਹਦੇ ਵੀ ਚੱਲੀ ਜਾਣ ਦੇ ਆ ਤੇ ਬਦਲੀ ਤਾਂ ਜਾਂਦੀ ਆ।
ਨਾ ਫਿਰ ਇਹੀ ਰੰਗ ਰੱਖੀਏ ਕਹਿਣ ਦਾ ਮਤਲਬ।
ਆਹੋ, ਚੱਲੀ ਤੇ ਬਦਲੀ ਤੇ ਜਾਂਦੇ ਆ।
ਕੋਈ ਪੱਕਾ ਲਾਲ ਕਰਨ ਦੀ ਤਾਂ ਨੀ ਲੋੜ।
ਨਾ, ਸਹੀ ਆ ਇਹਦੇ।
You like it?
ਦਾਦਾ।
ਓਏ ਹਾਂ ਪੁੱਤ, ਡੈਡਾ ਡੈਡਾ ਇੱਥੇ ਹੀ ਆ।
ਉਹ ਬਲੈਕ ਲਾਈਟ ਉਹ ਉੱਥੋਂ ਲਾ ਲਾ ਉਹਨੇ ਸਾਰੇ ਹੀ ਉਹ ਸਾਈਡ ਚੱਕ ਉੱਤੋਂ ਵੀ ਘੇਰ ਲੜੀਆਂ।
ਪਰਪਲ ਕਰੋਗੇ,
ਤੇਰੇ ਬੂਟ ਨਹੀਂ ਪਏ, ਬੂਟ ਕਿੱਥੇ ਤੇਰੇ?
ਵੀ ਉੱਥੇ ਰੱਖ ਦੀ ਜੇ ਇੱਕ ਇੱਧਰੋਂ।
ਹਾਂ, ਬੂਟ ਕਿੱਥੇ? ਹਾਂ, ਇੱਕ ਉਹ ਕਿਹੜੀ ਉੱਧਰ ਤਿੰਨ, ਉੱਧਰ ਤਾਂ ਦੋ ਹੀ ਬਹੁਤ ਆ। ਤਾਂ ਤੇਰੇ ਬੂਟ ਨਹੀਂ ਪਾਏ ਹੋਏ।
ਗੱਲ ਤਾਂ ਤੇਰੀ ਠੀਕ ਆ ਵੈਸੇ।
ਪਰਪਲ ਕਰ ਦੋਗੇ। ਛਾੜੀ ਲੱਗ।
ਪਰਪਲ ਕਰਨੀ ਆ ਪੁੱਤ? ਪਰਪਲ ਕਰ ਤੂੰ।
ਬੂਟ ਨਹੀਂ ਪਾਏ।
ਕਿਹੜਾ ਨਿੱਤ ਨਿੱਤ ਕਹਿਣਾ।
ਬੂਟ ਨਹੀਂ ਪਾਏ ਤੇਰੇ ਬੂਟ। ਬੂਟ ਥੱਲੇ ਥੱਲੇ ਬੂਟ, ਜਰਾਬਾਂ ਗੰਦੀਆਂ ਹੋਣੀਆਂ।
ਆ ਠੀਕ ਆ ਹੁਣ ਪਰਪਲ ਹੈ? You like it? ਜਾਂ ਮੈਂ ਕਹਿੰਦਾ ਦਰਸ਼ਨ, ਉਹਨੂੰ ਉਹ ਥੰਮਦੇ ਤੇ ਕੋਲੇ ਲਾ ਕੇ ਵਿਚਾਲੇ ਜਿਹੇ, ਨਾਲੇ ਉਹਨੇ ਉੱਧਰ ਕਵਰ ਕਰਨਾ, ਨਾਲੇ ਆਹ ਕੰਧ ਕਰਨੀ।
ਉਹ ਤਾਰ ਨਹੀਂ ਫਿਰ ਲੰਮੀ।
ਉਹ ਅੱਛਾ, ਤਾਰ ਦਾ ਪੰਗਾ। ਤੇ ਤਾਰਾਂ ਕੱਲ੍ਹ ਨੂੰ ਦੋ ਚੱਕ ਲੈਣਾ, 299 ਦੀ। ਕਿਉਂ ਜੀ? ਆ ਜਾਓ ਫਿਰ।